ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸੁਭਾਸ਼ ਪਲਤ, ਇੰਚਾਰਜ ਪੀਸੀਆਰ ਹੁਸ਼ਿਆਰਪੁਰ। ਪਹਿਲਾਂ ਜਿਸ ਤਰ੍ਹਾਂ ਆਪ ਜੀ ਨੂੰ ਜਿਹੜਾ ਟ੍ਰੈਫਿਕ ਦੇ ਜੋ ਸੋਧ ਕੀਤੀ ਗਈ ਸੀ ਨਿਯਮਾਂ ਦੇ ਵਿੱਚ, ਉਸ ਤੋਂ ਪਹਿਲਾਂ ਵਧੀਕ Director General of Police Traffic ਤੇ ਸੜਕ ਸੁਰੱਖਿਆ ਵੱਲੋਂ ਵੀ ਇਹਦੀ ਵੀਡੀਓ ਪਾ ਕੇ ਤੇ ਆਪ ਜੀ ਨੂੰ ਸੂਚਿਤ ਕੀਤਾ ਗਿਆ ਸੀ। ਤੇ ਉਸ ਤੋਂ ਬਾਅਦ ਵਿੱਚ ਇਹ 1/8/2024 ਤੋਂ ਰੂਲ ਜਿਹੜਾ ਲਾਗੂ ਹੋਣਾ ਸੀਗਾ, ਪਰ ਕੁਝ ਬਜ਼ੁਰਗਾਂ ਦੇ ਕਹਿਣ ਤੇ ਤੇ ਪੱਤਰਕਾਰਾਂ ਭਾਈਚਾਰੇ ਦੇ ਕਹਿਣ ਤੇ ਤੇ ਜਾਂ ਜਿਹੜੇ ਸੜਕ ਸੁਰੱਖਿਆ ਅਭਿਆਨ ਦੇ ਨਾਲ ਜੁੜੇ ਲੋਕ ਹੈ ਉਹਨਾਂ ਦੇ ਕਹਿਣ ਤੇ 20 ਦਿਨ ਦਾ ਹੋਰ ਸਮਾਂ ਦਿੱਤਾ ਗਿਆ, ਤਾਂ ਜੋ ਜਿਹੜੇ ਪੇਰੈਂਟਸ ਹੈ ਉਹਨਾਂ ਨੂੰ ਇਹਦੇ ਬਾਰੇ ਅਵੇਅਰਨੈਸ ਵਾਸਤੇ ਹੋਰ ਸਮਾਂ ਦਿੱਤਾ ਜਾਵੇ। ਉਹ ਜਿਹੜਾ ਸਮਾਂ ਹੈ 20/8/2024 ਤੱਕ ਆਪ ਜੀ ਨੂੰ ਦਿੱਤਾ ਜਾ ਚੁੱਕਾ ਹੈ। ਤੇ ਇਸ ਸਮੇਂ ਦੌਰਾਨ ਇਹ ਵੀ ਕਾਫੀ ਲੋਕਾਂ ਦੇ ਕੁਐਸਚਨ ਖੜੇ ਹੋਏ ਹਨ ਕਿ ਬੱਚੇ ਜਿਹੜੇ ਆ ਟੂ ਵੀਲਰ ਕਿਹੜਾ ਚਲਾ ਸਕਦੇ ਆ ਤੇ ਕਿਹੜਾ ਨਹੀਂ ਚਲਾ ਸਕਦੇ। ਤੇ ਮੈਂ ਆਪ ਜੀ ਨੂੰ ਇਸ ਮਾਧਿਅਮ ਨਾਲ ਦੱਸਣਾ ਚਾਹੁੰਦਾ ਹਾਂ ਕਿ ਦੋ ਤਰ੍ਹਾਂ ਦੇ ਟੂ ਵੀਲਰ ਹਨ, ਇੱਕ ਹੈਗੇ ਆ ਤੇਜ਼ ਚੱਲਣ ਵਾਲੇ, ਇੱਕ ਹੈਗੇ ਆ ਸਲੋ ਚੱਲਣ ਵਾਲੇ। ਜਿਹੜੇ ਤੇਜ਼ ਚੱਲਣ ਵਾਲੇ ਆ ਉਸ ਦੇ ਵਿੱਚ ਹੈਗਾ ਹੈ ਐਕਟਿਵਾ ਹੋ ਗਈ, ਜਿਸ ਤਰ੍ਹਾਂ ਹੋਰ ਦੋ ਤਰ੍ਹਾਂ ਦੇ ਜਿਹੜੇ ਵਹੀਕਲ ਹੈ ਉਹ ਨਾਲ ਹੈਗੇ ਆ। ਉਹਦੇ ਵਿੱਚ ਕੀ ਹੈ ਕਿ ਜਿਹੜੇ ਤੇਜ਼ ਚੱਲਣ ਵਾਲਾ ਵਹੀਕਲ ਹੈ ਉਹਦੀ ਜਿਹੜੀ ਹੈਗੀ ਹੈ ਪਾਵਰ ਉਹ ਹੈਗੀ 110 ਸੀਸੀ ਦੀ। ਉਹਨੂੰ 18 ਸਾਲ ਤੋਂ ਉੱਪਰ ਵਾਲਾ ਵਿਅਕਤੀ ਚਲਾ ਸਕਦਾ ਹੈ, ਪਰ ਉਹ ਆਪਣਾ ਡਰਾਈਵਿੰਗ ਲਾਇਸੈਂਸ ਬਣਾਵੇਗਾ ਤੇ ਆਪਣਾ ਡਰਾਈਵਿੰਗ ਲਾਇਸੈਂਸ ਬਣਾਉਣ ਤੋਂ ਬਾਅਦ ਹੀ ਉਸ ਨੂੰ ਚਲਾ ਸਕਦਾ ਹੈ। ਅਗਰ ਉਹ ਕੋਈ ਬੱਚਾ ਕੋਈ ਹਿੰਦੂ ਧਰਮ ਨਾਲ ਰਿਲੇਟਡ ਹੈ ਤੇ ਉਹ ਸਿਰ ਦੇ ਉੱਪਰ ਹੈਲਮਟ ਪਾ ਕੇ ਚਲਾਏਗਾ, ਜਾਂ ਕੋਈ ਹੋਰ ਬੱਚਾ ਜੋ ਸਿੱਖ ਕਮਿਊਨਿਟੀ ਨਾਲ ਰਿਲੇਟਡ ਹੈ ਤੇ ਉਹ ਪਗੜੀ ਬੰਨ੍ਹ ਕੇ ਚਲਾਵੇਗਾ। ਜਿਹੜਾ ਦੂਸਰਾ ਵਹੀਕਲ ਹੈ ਉਹ ਹੈਗਾ 50 ਸੀਸੀ ਦਾ, ਉਹਨੂੰ ਵੀ ਜਿਹੜਾ ਬੱਚਾ ਚਲਾ ਸਕਦਾ ਹੈ ਉਹ 16 ਸਾਲ ਤੋਂ ਜਿਹੜਾ ਉੱਪਰ ਵਾਲਾ ਬੱਚਾ ਉਹ ਚਲਾ ਸਕਦਾ ਹੈ, ਪਰ ਉਹਦੇ ਵਿੱਚ ਸ਼ਰਤ ਇਹ ਆ ਕਿ ਉਸ ਨੂੰ ਵੀ ਆਪਣਾ ਡਰਾਈਵਿੰਗ ਲਾਇਸੈਂਸ ਉਸ ਚੀਜ਼ ਦਾ ਬਣਾਉਣਾ ਪਵੇਗਾ। ਉਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਹਿੰਦੂ ਕਮਿਊਨਿਟੀ ਦਾ ਬੱਚਾ ਉਸ ਨੂੰ ਸਿਰ ਦੇ ਉੱਪਰ ਹੈਲਮਟ ਪਾ ਕੇ ਚਲਾਏਗਾ ਤੇ ਸਿੱਖ ਕਮਿਊਨਿਟੀ ਦਾ ਜਿਹੜਾ ਬੱਚਾ ਹੈ ਉਹ ਉਹਨੂੰ ਪੱਗ ਬੰਨ੍ਹ ਕੇ ਉਸ ਚੀਜ਼ ਨੂੰ ਚਲਾਵੇਗਾ। ਇਹ ਸਮਾਂ ਇਸ ਕਰਕੇ ਦਿੱਤਾ ਗਿਆ ਹੈ ਕਿ ਕੋਈ ਵੀ ਐਸਾ ਵਿਅਕਤੀ 20 ਤਰੀਕ ਤੋਂ ਬਾਅਦ ਇਹ ਨਾ ਕਹੇ ਕਿ ਮੈਨੂੰ ਇਸ ਕਾਨੂੰਨ ਬਾਰੇ ਕੋਈ ਜਾਣਕਾਰੀ ਨਹੀਂ ਸੀ, ਨਹੀਂ ਮਿਲੀ। ਇਸ ਕਰਕੇ ਜਿਹੜਾ 20 ਦਿਨ ਦਾ ਸਮਾਂ ਹੋਰ ਦਿੱਤਾ ਗਿਆ ਕਿ ਪਲੀਜ਼ ਆਪਾਂ ਇਸ ਕਾਨੂੰਨ ਦੇ ਵਿੱਚ ਪੁਲਿਸ ਦੀ ਹੈਲਪ ਕਰੀਏ ਵੱਧ ਤੋਂ ਵੱਧ, ਤਾਂ ਜੋ ਅਸੀਂ ਇਸ ਚੀਜ਼ ਦੇ ਵਿੱਚ ਕਾਮਯਾਬ ਹੋਈਏ। Thank you.